ਤੁਸੀਂ ਦੇਖ ਲਓ, ਹਜੇ ਤੱਕ ਵੀ ਪੁਰਾਣੇ ਗਾਡਰ ਉਸੇ ਤਰ੍ਹਾਂ ਆ। ਆ ਗੋਲੇ, ਗੋਲੀਆਂ ਦੇ ਨਿਸ਼ਾਨ ਆ, ਗੋਲਿਆਂ ਦੇ ਨਿਸ਼ਾਨ ਆ। ਇਹਨਾਂ ਚੋਂ ਕਈ ਨਿਸ਼ਾਨ ਗੋਲੀਆਂ ਦੇ ਵੀ ਹੋਣਗੇ। ਸਾਹਮਣੇ ਦੇਖੋ ਕਿੱਦਾਂ ਕੰਧ ਖੜਾ, ਕਿੰਨੀ ਕੁ ਮਜ਼ਬੂਤੀ ਇਹਦੀ ਹੋਊਗੀ, ਕੰਧ ਹਜੇ ਤੱਕ ਵੀ ਟਿਕੀ ਹੋਈ। ਜਾਵਾਂਗੇ, ਇੱਥੋਂ ਟ੍ਰੇਨ ਚੱਲਦੀ ਹੁੰਦੀ ਸੀ, ਜਿਹੜਾ ਪੁਲ ਸੀ ਹੁਣ ਪੁਲ ਵੈਸੇ ਹੋਣਾ ਆ। ਸਾਡੇ ਨਾਨਿਆਂ ਨੇ ਸਫ਼ਰ ਕੀਤਾ ਹੈ, ਮੇਰੇ ਖੁਦ ਨਾਨਾ ਜੀ ਪਾਕਿਸਤਾਨ ਦੇ ਵਿੱਚ ਸੀਗੇ, ਉਹਨਾਂ ਨੇ ਸਫ਼ਰ ਕੀਤਾ ਹੋਇਆ, ਸਾਨੂੰ ਦੱਸਦੇ ਹੁੰਦੇ। ਕਿਲ੍ਹਾ ਹੁੰਦਾ ਆ, ਵੱਡਾ ਕਿਲ੍ਹਾ ਹੁੰਦਾ ਆ, ਕਿਲ੍ਹੇ ਵਾਂਗ ਰੇਲਵੇ ਸਟੇਸ਼ਨ ਗੋਰਿਆਂ ਨੇ ਬਣਾਇਆ ਹੋਇਆ ਸੀ ਉਸ ਸਮੇਂ ਦੇ ਵਿੱਚ ਸੰਤਾਲੀ ਤੋਂ ਪਹਿਲਾਂ, ਪਰ ਹਜੇ ਤੱਕ ਵੀ ਮਜ਼ਬੂਤ ਆ ਉਸੇ ਤਰ੍ਹਾਂ ਹੀ, ਉਸ ਦਾ ਕੋਈ ਨੁਕਸਾਨ ਨਹੀਂ ਹੋਇਆ। ਜੇ ਇਹਨੂੰ ਸਾਂਭ ਸਕਦੇ, ਅਸੀਂ ਸਾਂਭ ਸਕਦੇ ਸੀ, ਪਰ ਨਾ ਰੇਲ ਗੱਡੀ ਰਹੀ, ਨਾ ਰੇਲ ਗੱਡੀ ਚਲਾਉਣ ਵਾਲੇ ਬੰਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿਸ ਤਰ੍ਹਾਂ ਤੁਹਾਨੂੰ ਪਤਾ ਆ, ਅਸੀਂ ਬਾਰਡਰ ਏਰੀਆ ਡਿਸਕ੍ਰਾਈਬ ਕਰ ਰਹੇ ਹਾਂ ਪਿਛਲੀ। ਅੱਜ ਤੁਹਾਨੂੰ ਇੱਕ ਬਹੁਤ ਹੀ ਅਨੋਖੀ ਚੀਜ਼, ਅਸੀਂ ਨਾ ਬਾਰਡਰ ਦੇ ਕੋਲ ਖੜੇ ਹਾਂ ਜੀ। ਇੱਥੋਂ ਪਸ਼ਾਵਰ ਤੋਂ, ਲਾਹੌਰ ਤੋਂ ਬੰਬੇ ਤੱਕ ਰੇਲ ਗੱਡੀ ਜਾਂਦੀ ਹੁੰਦੀ ਸੀ, ਉਹਦੇ ਹਜੇ ਤੱਕ ਕੁਝ ਵੀ ਕੁਝ ਅੰਸ਼ ਬਚੇ ਹੋਏ ਆ। ਟ੍ਰੇਨ ਤਾਂ ਬੰਦ ਹੋ ਗਈ, ਜਦੋਂ ਵੰਡ ਹੋਈ ਉਸ ਤੋਂ ਬਾਅਦ ਟ੍ਰੇਨ ਬੰਦ ਹੋ ਗਈ ਸੀਗੀ। ਤੁਸੀਂ ਦੇਖ ਲਓ ਸਾਹਮਣੇ ਇਹ ਜਿਹੜੇ ਥੰਮ ਬਣੇ ਹੋਏ ਆ, ਇਹਨਾਂ ਉੱਪਰ ਉਹ ਰੇਲ ਪਟਰੀ ਚੱਲਦੀ ਹੁੰਦੀ ਸੀ ਉਸ ਸਮੇਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ। ਪਾਣੀ ਦੇ ਵਿੱਚ ਆ ਸਤਲੁਜ ਦਰਿਆ ਆ, ਦਰਿਆ ਦੇ ਵਿੱਚ ਪੁਲ ਬਣੇ ਹੋਏ ਆ। ਪਟਰੀ ਚੱਕ ਹੋ ਗਈ ਆ ਉੱਪਰੋਂ, ਪਰ ਹਜੇ ਤੱਕ ਵੀ ਨਿਸ਼ਾਨੀਆਂ ਕੁਛ ਕੁ ਸਾਂਭ ਕੇ ਰੱਖੀਆਂ ਹੋਈਆਂ ਆ। ਦੂਸਰੀ ਸਾਈਡ ਸਾਹਮਣੇ ਤੁਸੀਂ ਦੇਖ ਲਓ, ਇਹ ਇਹਦਾ ਰੇਲਵੇ ਸਟੇਸ਼ਨ ਹੁੰਦਾ ਸੀ ਜਿੱਥੇ ਟ੍ਰੇਨ ਰੁਕਦੀ ਹੁੰਦੀ ਸੀ ਫਿਰੋਜ਼ਪੁਰ ਦੇ ਵਿੱਚ। ਇਹ ਫਿਰੋਜ਼ਪੁਰ ਦਾ ਪੁਰਾਣਾ ਰੇਲਵੇ ਸਟੇਸ਼ਨ ਆ, ਜਿੱਥੇ ਲਾਹੌਰ ਨੂੰ, ਪਸ਼ਾਵਰ ਨੂੰ ਇੱਥੋਂ ਟ੍ਰੇਨ ਜਾਂਦੀ ਹੁੰਦੀ ਸੀ ਕਿਸੇ ਸਮੇਂ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ। ਹੁਣ ਤਾਂ ਸਿਰਫ ਇੱਕ ਬਾਰਡਰ ਤੇ ਇੱਕ ਸ਼ਾਮ ਨੂੰ ਪਰੇਡ ਦੇਖਦੇ ਆ ਆਪਾਂ, ਹੋਰ ਤਾਂ ਕੁਝ ਨਹੀਂ ਹੁੰਦਾ। ਉੱਧਰ ਲੋਕ ਇੱਧਰ ਨੂੰ ਦੇਖਦੇ ਆ, ਵੰਡਾਂ ਪੈ ਗਈਆਂ, ਦਿਲਾਂ 'ਚ ਵੀ ਵੰਡਾਂ ਪੈ ਗਈਆਂ, ਦੇਸ਼ ਦੇ ਵਿੱਚ ਵੀ ਵੰਡ ਪੈ ਗਈ। ਇੱਕ ਪੰਜਾਬ ਉੱਧਰ ਵਾ, ਇੱਕ ਪੰਜਾਬ ਇੱਧਰ ਵਾ। ਚੱਲਦੇ ਆ, ਤੁਹਾਨੂੰ ਅ- ਅੱਗੇ ਜਾ ਕੇ ਦਿਖਾਉਂਦੇ ਆ ਸਰ ਕਿ ਕੀ ਕੁਛ ਇੱਥੇ ਬਚਿਆ ਆ। ਦੂਸਰੀ ਸਾਈਡ ਵੀ ਲੈ ਕੇ ਜਾਵਾਂਗੇ, ਜਿੱਥੇ ਸ਼ਹੀਦ ਭਗਤ ਸਿੰਘ ਹੁਣਾਂ ਦੀ ਸਮਾਧ ਵਾ, ਜਿੱਥੇ ਉਹਨਾਂ ਦੀ ਜੋਤ ਚੱਲਦੀ ਆ, ਉਹ ਵੀ ਚੀਜ਼ ਦਿਖਾਵਾਂਗੇ ਤੁਹਾਨੂੰ। ਸਟਾਰਟਿੰਗ ਇੱਥੋਂ ਕਰਨ ਲੱਗੇ ਆ ਕਿਉਂਕਿ ਪੁਰਾਣਾ ਕਲਚਰ ਵਾ, ਪੁਰਾਣੀ ਸੱਭਿਅਤਾ ਇੱਕ ਸਾਂਭ ਕੇ ਰੱਖੀ ਹੋਈ ਆ ਫਿਰੋਜ਼ਪੁਰ ਨੇ। ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਇਹ ਪੁਰਾਣੇ ਸਟੇਸ਼ਨ ਸੀ, ਰੇਲਵੇ ਸਟੇਸ਼ਨ ਸੀਗੇ। ਆਜੋ ਤੁਹਾਨੂੰ ਲੈ ਚੱਲਦੇ ਆ। ਬੂਟੀ ਬਹੁਤ ਹੋ ਚੁੱਕੀ ਆ, ਬਰਸਾਤ ਦਾ ਮੌਸਮ ਆ, ਹਰੇਕ ਚੀਜ਼ ਇਸ ਟਾਈਮ ਤੱਕ ਖਿੜ ਜਾਂਦੀ ਆ। ਤੁਸੀਂ ਦੇਖ ਲਓ, ਹਜੇ ਤੱਕ ਵੀ ਪੁਰਾਣੇ ਗਾਡਰ ਉਸੇ ਤਰ੍ਹਾਂ ਆ, ਕਿੰਨੀ ਮਜ਼ਬੂਤੀ ਨਾਲ ਬਣਿਆ ਹੋਇਆ ਆ। ਮੇਨ ਚੀਜ਼ ਜਿਹੜੀ ਤੁਸੀਂ ਰੇਲ ਗੱਡੀਆਂ ਦੀ ਪਟਰੀਆਂ ਥੱਲੇ ਆ ਵੱਟੇ ਦੇਖਦੇ ਹੁੰਦੇ ਸੀ, ਉਹ ਉਸ ਸਮੇਂ ਦੇ ਆ।
ਉਸ ਸਮੇਂ ਦਾ ਰੇਲਵੇ ਸਟੇਸ਼ਨ ਆ। ਇੱਥੋਂ ਜਿਹੜੀ ਰੇਲਵੇ ਲਾਈਨ ਹੁੰਦੀ ਸੀ, ਕਿਸੇ ਸਮੇਂ ਜਾਂਦੀ ਹੁੰਦੀ ਸੀ ਲਾਹੌਰ ਨੂੰ। ਬਹੁਤ ਤੁਹਾਡੇ ਦਾਦੇ ਪੜਦਾਦਿਆਂ ਨੇ ਸਫ਼ਰ ਕੀਤਾ ਹੋਣਾ ਆ, ਸਾਡੇ ਨਾਨਿਆਂ ਨੇ ਸਫ਼ਰ ਕੀਤਾ ਹੈ। ਮੇਰੇ ਖੁਦ ਨਾਨਾ ਜੀ ਪਾਕਿਸਤਾਨ ਦੇ ਵਿੱਚ ਸੀਗੇ, ਉਹਨਾਂ ਨੇ ਸਫ਼ਰ ਕੀਤਾ ਹੋਇਆ। ਸਾਨੂੰ ਦੱਸਦੇ ਹੁੰਦੇ ਸੀਗੇ ਕਿ ਫਿਰੋਜ਼ਪੁਰ ਟ੍ਰੇਨ ਆਉਂਦੀ ਹੁੰਦੀ ਸੀਗੀ, ਸਮਾਨ ਲੈ ਕੇ ਆਉਂਦੇ ਸੀ ਲਾਹੌਰ ਤੋਂ ਜਾ ਕੇ ਉਹ। ਕਿੰਨਾ ਸੋਹਣਾ ਕਲਚਰ ਆ, ਕਿੰਨੀ ਸੋਹਣੀ ਚੀਜ਼ ਰੱਖੀ ਹੋਈ ਹੈ ਸਾਹਮਣੇ, ਤੁਸੀਂ ਦੇਖ ਲਓ। ਇੱਥੋਂ ਚੜ੍ਹਨ ਵਾਸਤੇ ਪੌੜੀ ਲੱਗੀ ਹੋਈ ਆ ਪੁਰਾਣੇ ਸਮੇਂ ਦੀ, ਉਸੇ ਸਮੇਂ ਦੀ ਜਿਹੜਾ ਪੁਰਾਣਾ ਮਾਹੌਲ ਬਣਿਆ ਹੋਇਆ ਇਸ ਟਾਈਮ, ਕਿ ਇੱਥੋਂ ਲੋਹੇ ਦੀ ਜਿਹੜੀ ਪੌੜੀ ਆ ਉੱਪਰ ਜਾਂਦੀ ਹੁੰਦੀ ਸੀ। ਉੱਪਰ ਸ਼ਾਇਦ ਰੂਮ ਹੋਊਗਾ ਕਿਸੇ ਟੀਟੀ ਦਾ ਜਾਂ ਕਿਸੇ ਵੀ ਜਿਹੜਾ ਕਰਮਚਾਰੀ ਉਸ ਸਮੇਂ ਇੱਥੇ ਰਹਿੰਦਾ ਹੋਊਗਾ, ਕਿਉਂਕਿ ਰੈਸਟ ਕਰਨ ਵਾਸਤੇ ਹਰੇਕ ਟੀਟੀ ਦੀ ਜ਼ਿੰਮੇਵਾਰੀ ਹੁੰਦੀ ਸੀਗੀ, ਉਹ ਰੈਸਟ ਕਰਦਾ ਸੀ, ਸਟੇਸ਼ਨ ਤੇ ਉਤਰਦੇ ਸੀ। ਵੱਖ-ਵੱਖ ਕਮਰੇ ਬਣੇ ਹੋਏ ਆ, ਇੱਕ ਕਮਰਾ ਇੱਧਰ ਵੀ ਆ, ਇਸ ਤੋਂ ਉੱਪਰ ਵੀ ਜਿਹੜੇ ਕਮਰੇ ਬਣੇ ਹੋਏ ਸੀਗੇ। ਇਹ ਉਹ ਮੇਨ ਗੇਟ ਆ, ਜਦੋਂ ਟ੍ਰੇਨ ਇੱਥੋਂ ਲੰਘਦੀ ਹੁੰਦੀ ਸੀ, ਦਰਵਾਜ਼ੇ ਖੁੱਲੇ ਕੁਝ ਸਮੇਂ ਵਾਸਤੇ ਲੱਗੇ ਹੋਏ। ਪੁਰਾਣਾ ਗੇਟ ਆ, ਹਜੇ ਤੱਕ ਵੀ ਬਹੁਤ ਮਜ਼ਬੂਤੀ ਵਾਲਾ ਲੋਹੇ ਦਾ ਆ, ਬਹੁਤ ਮਜ਼ਬੂਤ ਗੇਟ ਆ। ਤੇ ਉਸ ਸਮੇਂ ਦੀ ਪੁਰਾਣੀ ਯਾਦ ਵਾ ਇਹ, ਇੱਕ ਕਲਚਰ ਵਾ ਇਹ ਫਿਰੋਜ਼ਪੁਰ ਨੇ ਸਾਂਭ ਕੇ ਰੱਖਿਆ ਹੋਇਆ। ਅਟਾਰੀ ਬਾਰਡਰ ਤੇ ਸਾਰੇ ਜਾਂਦੇ ਆ ਅੰਮ੍ਰਿਤਸਰ ਦੇ ਵਿੱਚ, ਇੱਥੇ ਬਹੁਤ ਘੱਟ ਲੋਕੀ ਆਉਂਦੇ ਆ, ਬਹੁਤ ਲੋਕਾਂ ਨੂੰ ਘੱਟ ਦਾ ਪਤਾ। ਡਿਜ਼ਾਈਨ ਦੇਖ ਲਓ ਸਾਹਮਣੇ, ਇਸ ਤਰ੍ਹਾਂ ਬਣਿਆ ਹੋਇਆ ਜਿਸ ਤਰ੍ਹਾਂ ਕਿਲਾ ਹੁੰਦਾ ਆ, ਵੱਡਾ ਕਿਲਾ ਹੁੰਦਾ ਆ। ਕਿਲੇ ਵਾਂਗ ਰੇਲਵੇ ਸਟੇਸ਼ਨ ਗੋਰਿਆਂ ਨੇ ਬਣਾਇਆ ਹੋਇਆ ਸੀ ਉਸ ਸਮੇਂ ਦੇ ਵਿੱਚ ਸੰਤਾਲੀ ਤੋਂ ਪਹਿਲਾਂ, ਪਰ ਹਜੇ ਤੱਕ ਵੀ ਮਜ਼ਬੂਤ ਆ ਉਸੇ ਤਰ੍ਹਾਂ ਹੀ, ਉਸ ਦਾ ਕੋਈ ਨੁਕਸਾਨ ਨਹੀਂ ਹੋਇਆ। ਜੇ ਇਹਨੂੰ ਸਾਂਭ ਸਕਦੇ, ਅਸੀਂ ਸਾਂਭ ਸਕਦੇ ਸੀ, ਪਰ ਨਾ ਰੇਲ ਗੱਡੀ ਰਹੀ, ਨਾ ਰੇਲ ਗੱਡੀ ਚਲਾਉਣ ਵਾਲੇ ਬੰਦੇ ਰਹੇ, ਨਾ ਰੇਲ ਗੱਡੀ ਵਾਲਾ ਸਟੇਸ਼ਨ ਰਿਹਾ। ਚੱਲਦੇ ਹਾਂ ਦੋਸਤੋ ਅਗਲੇ ਪਾਸੇ, ਤੁਹਾਨੂੰ ਦਿਖਾਵਾਂਗੇ ਦੂਸਰੀ ਸਾਈਡ ਵੀ ਕਿ ਕੀ ਕੁਛ ਹੈਗਾ ਆ। ਸਤਲੁਜ ਦਰਿਆ ਆ, ਬਹੁਤ ਵੱਡਾ ਦਰਿਆ ਆ ਸਤਲੁਜ ਦਾ। ਪਾਣੀ ਇਸ ਟਾਈਮ ਵਹਾਅ ਬਹੁਤ ਜ਼ਿਆਦਾ ਆ, ਕਿਉਂਕਿ ਉਸ ਸਮੇਂ ਨੇ ਬੰਦ ਕਰੀ ਵੀਰੇ। ਦੋਸਤੋ, ਦਰਵਾਜ਼ਾ ਉਸ ਸਮੇਂ ਦਾ ਦੇਖੋ, ਕਿੱਲੀਆਂ ਆ ਪੁਰਾਣੇ ਸਮੇਂ ਦੀਆਂ। ਸਾਡੇ ਪੁਰਾਣੇ ਮਕਾਨ ਹੁੰਦੇ ਸੀ ਪਿੰਡ ਦੇ ਵਿੱਚ, ਇਹੋ ਜਿਹੀਆਂ ਕਿੱਲੀਆਂ ਅਸੀਂ ਦੇਖੀਆਂ ਹੋਈਆਂ ਆ। ਬਹੁਤ ਵਧੀਆ ਹਜੇ ਤੱਕ ਵੀ ਇਹ ਛੋਟਾ ਜਿਹਾ ਕਮਰਾ ਆ, ਸ਼ਾਇਦ ਉੱਪਰ ਨੂੰ ਰਸਤਾ ਜਾਂਦਾ, ਪੌੜੀਆਂ ਆ ਇੱਥੋਂ, ਆਹ ਪੌੜੀਆਂ ਜਾਂਦੀਆਂ ਉੱਪਰ ਨੂੰ। ਦੋਸਤੋ, ਪੌੜੀਆਂ ਆ ਇਹ ਉੱਪਰ ਨੂੰ, ਇੱਥੋਂ ਜਾਣ ਦਾ ਰਸਤਾ ਹੁੰਦਾ ਸੀ ਉਸ ਸਮੇਂ ਦੇ ਵਿੱਚ ਜਦੋਂ। ਦੋਸਤੋ, ਅਸੀਂ ਉੱਪਰ ਆਏ ਆ, ਪੌੜੀਆਂ ਆ, ਕਮਰੇ ਦੇ ਵਿੱਚੋਂ ਪੌੜੀਆਂ ਆ, ਬਹੁਤ ਮਜ਼ਬੂਤੀ ਨਾਲ ਬਣਾਈਆਂ ਹੋਈਆਂ ਆ। ਤੁਹਾਨੂੰ ਉੱਪਰੋਂ ਲੋਕੇਸ਼ਨ ਚੈੱਕ ਕਰਾਵਾਂਗੇ, ਕਿਸ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ ਚੀਜ਼ਾਂ ਨੂੰ। ਪੁਰਾਣਾ ਸੱਭਿਆਚਾਰ, ਪੁਰਾਣਾ ਕਲਚਰ ਆ। ਦੇਖੋ ਤੁਸੀਂ ਵੀ ਕਿੰਨੀ ਸੋਹਣੀ ਜੰਨਤ ਦੇ ਵਿੱਚ ਅਸੀਂ ਆ ਗਏ ਆ। ਸਾਹਮਣੇ ਚੈੱਕ ਕਰੋ, ਰਾਖੀ ਕਰਨ ਵਾਸਤੇ ਸੈਨਾ ਦੇ ਉੱਪਰ ਜਵਾਨ ਚੜ੍ਹਦੇ ਹੁੰਦੇ ਸੀ ਸਾਹਮਣੇ। ਵੰਡ ਤੋਂ ਪਹਿਲਾਂ ਦੀ ਗੱਲ ਆ ਇਹ, ਹੁਣ ਤਾਂ ਇਸ ਟਾਈਮ ਕੋਈ ਨਹੀਂ ਹੈਗਾ ਇੱਥੋਂ। ਸਾਹਮਣੇ ਸਤਲੁਜ ਦਰਿਆ ਆ, ਸਾਹਮਣੇ ਦੇਖ ਸਕਦੇ ਹੋ ਰੇਲਵੇ ਪੁਲ ਬਿਲਕੁਲ ਮੇਰੀਆਂ ਲੱਤਾਂ ਦੇ ਸਾਹਮਣੇ ਜਿਹੜਾ ਜਾਂਦਾ ਸੀ, ਇਹ ਰੇਲਵੇ ਪੁਲ ਹੁੰਦਾ ਸੀ ਇੱਥੇ ਕਿਸੇ ਟਾਈਮ। ਹੁਣ ਤਾਂ ਬਿਲਕੁਲ ਉਜਾੜ ਆ ਇਸ ਟਾਈਮ ਇਹ, ਇਸ ਟਾਈਮ ਇੱਥੇ ਕੁਝ ਨਹੀਂ ਹੈਗਾ, ਕਮਰੇ ਆ ਉਸ ਸਮੇਂ ਦੇ। ਤੇ ਦੂਸਰੀ ਗੱਲ, ਜਿਹੜੀਆਂ ਇਹ ਪੌੜੀਆਂ, ਜਿੱਥੇ ਤੱਕ ਮੈਨੂੰ ਲੱਗਦਾ ਆ, ਜਿਹੜੀਆਂ ਇਹ ਪੌੜੀਆਂ ਬਣੀਆਂ ਹੋਈਆਂ ਆ, ਸ਼ਾਇਦ ਇਹ ਤਾਂ ਬਣੀਆਂ ਹੋਈਆਂ ਹੋਣ ਕਿ ਜਿਹੜੇ ਸੈਨਿਕ ਵਾ ਇੱਥੋਂ ਉੱਪਰ ਚੜ੍ਹ ਕੇ ਉੱਪਰਲੀ ਸੁਰੱਖਿਆ ਕਰਦੇ ਹੋਣਗੇ, ਉੱਪਰ ਸੈਨਿਕ ਹੋਣਗੇ। ਜਾ ਸਕਦੇ ਆ ਉੱਪਰ ਵੀ, ਥੱਲਿਓਂ ਇਹ ਸ- ਆਉਂਦੀ ਹੈ ਪੌੜੀ ਆਉਂਦੀ ਆ, ਉੱਪਰ ਪੌੜੀ ਇਹ ਚੜ੍ਹਦੀ ਆ। ਬਹੁਤ ਵਧੀਆ ਉੱਪਰੋਂ ਦਿਸੂਗਾ। ਪੌਡੇ ਟੁੱਟੇ ਹੋਏ ਆ, ਜਾਣ ਨੂੰ ਜਾ ਸਕਦੇ ਪਰ ਪੌਡੇ ਟੁੱਟੇ ਹੋਏ ਆ। ਪੁਰਾਣੀ ਲ- ਲੋਹੇ ਦੀ ਪੌੜੀ ਆ, ਮਜ਼ਬੂਤ ਲੋਹਾ ਆ। ਦੋਸਤੋ, ਆ ਦੇਖੋ ਪ- ਇਹ ਕਿੰਨੀ ਸੋਹਣੀ ਇੱਟ ਲੱਗੀ ਹੋਈ ਆ। ਮਤਲਬ ਪੁਰਾਣੀਆਂ ਇੱਟਾਂ ਕਿੰਨੀਆਂ ਮਜ਼ਬੂਤ ਹੁੰਦੀਆਂ ਸੀ, ਡਿਜ਼ਾਈਨ ਕਿੰਨਾ ਵਧੀਆ ਸੀ ਉਸ ਸਮੇਂ 'ਚ, ਕਿੰਨੇ ਵਧੀਆ ਮਿਸਤਰੀ ਹੋਣਗੇ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਆ। ਸਾਹਮਣੇ ਸਤਲੁਜ ਦਰਿਆ ਆ। ਇਹ ਬੈਕ ਸਾਈਡ ਆ, ਇਹ ਜਦੋਂ ਜਿਹੜਾ ਟ੍ਰੇਨ ਦਾ ਆ ਬੈ- ਪਿਛਲਾ ਹਿੱਸਾ ਆ। ਫਿਰੋਜ਼ਪੁਰ ਸ਼ਹਿ- ਸ਼ਹਿਰ ਦੇ ਵਿੱਚ ਖੜੇ ਆ ਅਸੀਂ। ਜੇ ਤੁਸੀਂ ਆਉਣਾ ਆ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਆ, ਤੁਸੀਂ ਫਿਰੋਜ਼ਪੁਰ ਚ ਆ ਕੇ ਘੁੰਮ ਸਕਦੇ ਹੋ। ਜਿਹੜੀ ਇਹ ਪਾਣੀ ਦੀ ਬਾੜ ਆ, ਇਹ ਪਿਛਲੇ ਸਾਲ ਇਹੀ ਪਾਣੀ ਸੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਆ ਵੜਿਆ ਸੀ, ਨਾਲ ਦੇ ਪਿੰਡਾਂ 'ਚ ਆ ਵੜਿਆ ਸੀ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਕਿ ਜਿਹੜਾ ਅਸੀਂ ਤੁਹਾਨੂੰ ਡਿਸਕ੍ਰਾਈਬ ਕੀਤਾ ਪਿਛਲਾ ਜਿਹੜਾ ਪਿੰਡ ਸੀਗਾ ਕਿ ਉਹ ਘਰਾਂ ਦੇ ਵਿੱਚ ਪਾਣੀ ਆ ਵੜਿਆ, ਬੋਰਾਂ ਦੇ ਪਾਣੀ ਖਰਾਬ ਹੋ ਗਏ ਆ, ਸਭ ਕੁਝ ਖਰਾਬ ਹੋ ਗਿਆ ਸੀ ਇਸ ਪਾਣੀ ਕਰਕੇ। ਸਤਲੁਜ ਦਾ ਦਰਿਆ ਟੁੱਟ ਗਿਆ ਸੀਗਾ। ਦੋਸਤੋ, ਬਹੁਤ ਖੂਬਸੂਰਤ ਜਗ੍ਹਾ ਆ, ਫਿਰੋਜ਼ਪੁਰ ਨੇ ਬਹੁਤ ਕੁਝ ਸਾਂਭ ਕੇ ਰੱਖਿਆ ਹੋਇਆ, ਬਹੁਤ ਜ਼ਿਆਦਾ। ਬਹੁਤ ਪੁਰਾਣਾ ਪਿੱਪਲ ਲੱਗ ਰਿਹਾ ਆ ਉਸ ਸਮੇਂ ਦਾ, ਪੁਰਾਣੇ ਸਮੇਂ ਦਾ ਪਿੱਪਲ ਆ। ਦੇਖੋ ਕਿੰਨਾ ਮਜ਼ਬੂਤ ਵਾ ਅੱਜ ਵੀ। ਇਹ ਦਰਵਾਜ਼ਾ ਹੋਊਗਾ ਸ਼ਾਇਦ ਉਸ ਸਮੇਂ ਦਾ, ਕਿਆ ਮਜ਼ਬੂਤੀ ਆ। ਕਿਲੋ ਦਾ ਤਾਂ ਸਿਰਫ ਹੈਂਡਲ ਹੀ ਆ। ਚਲੋ ਦੋਸਤੋ, ਚੱਲਦੇ ਆਂ ਅੱਗੇ। ਦੋਸਤੋ, ਇਹ ਬੈਕ ਸਾਈਡ ਆ ਸਟੇਸ਼ਨ ਦੀ, ਸਾਹਮਣੇ ਬਹੁਤ ਮਜ਼ਬੂਤੀ ਵਾਲੀ ਦੀਵਾਰ ਵਾ। ਦੋਸਤੋ, ਪੁੱਜ ਚੁੱਕੇ ਆ ਉਸ ਥਾਂ ਤੇ, ਉਸ ਸਥਾਨ ਤੇ, ਉਸ ਪਵਿੱਤਰ ਸਥਾਨ ਤੇ ਜਿੱਥੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਬਣੀ ਹੋਈ ਆ, ਜਿੱਥੇ ਉਹਨਾਂ ਨੂੰ ਅ, ਅੰਤਿਮ ਵਿਦਾਈ ਦਿੱਤੀ ਗਈ ਸੀਗੀ। ਅੱਗੇ ਆਪਾਂ ਚੱਲਦੇ ਆਂ, ਤੁਹਾਨੂੰ ਦਿਖਾਵਾਂਗੇ ਇੱਕ ਟ੍ਰੇਨ ਦਾ ਹਿੱਸਾ, ਇੱਕ ਟ੍ਰੇਨ ਦਾ ਡੱਬਾ ਜਿਹੜਾ ਫਰੀਦ ਫਿਰੋਜ਼ਪੁਰ ਤੋਂ ਲਾਹੌਰ ਜਾਂਦਾ ਹੁੰਦਾ ਸੀ। ਉਹ ਅੱਜ ਵੀ ਨਿਸ਼ਾਨੀ ਇੱਥੇ ਰੱਖੀ ਹੋਈ ਆ। ਗੋਰਿਆਂ ਵੱਲੋਂ ਤਿਆਰ ਕੀਤਾ ਗਿਆ ਸੀ ਇਹ, ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਮਜ਼ਬੂਤ ਵਾ, ਸੌ ਡੇਢ ਸੌ ਸਾਲ ਹੋ ਚੱਲਾ ਆ। ਜਿਹੜੇ ਸਾਹਮਣੇ ਤੁਸੀਂ ਨਿਸ਼ਾਨ ਦੇਖ ਰਹੇ ਹੋ ਕੰਧਾਂ ਦੇ ਵਿੱਚ, ਇਹ ਉਹ ਨਿਸ਼ਾਨ ਵਾ ਜਦੋਂ ਜੰਗ ਲੱਗੀ ਸੀ, ਜੰਗ ਦੇ ਵਿੱਚ ਜਿਹੜੀ ਗੋਲਾਬਾਰੀ ਹੋਈ ਸੀ ਉਹਦੇ ਨਿਸ਼ਾਨ ਵਾ। ਅੱਗੇ ਜਾਵਾਂਗੇ, ਤੁਹਾਨੂੰ ਟ੍ਰੇਨ ਦਾ ਡੱਬਾ ਵੀ ਦਿਖਾਵਾਂਗੇ। ਆਜੋ ਤੁਹਾਨੂੰ ਲੈ ਚੱਲਦੇ ਹਾਂ ਅੱਗੇ। ਤੁਸੀਂ ਦੇਖ ਲਓ, ਬਹੁਤ ਵਧੀਆ ਇੱਕ ਡਿਵੈਲਪਮੈਂਟ ਕੀਤੀ ਹੋਈ ਹੈ, ਇੱਕ ਏਰੀਏ ਨੂੰ ਬਣਾ ਕੇ ਰੱਖਿਆ ਹੋਇਆ ਆ। ਇੱਥੋਂ ਤਕਰੀਬਨ ਸਿਰਫ ਅੱਧਾ ਕਿਲੋਮੀਟਰ ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ ਆ। ਸ਼ਾਮ ਨੂੰ ਪਰੇਡ ਵੀ ਹੁੰਦੀ ਆ, ਗੇਟ ਵੀ ਖੁੱਲ੍ਹਦੇ ਆ। ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਅਟਾਰੀ ਬਾਰਡਰ ਜਾ ਕੇ ਆਪਾਂ ਦੇਖਦੇ ਹਾਂ, ਉਸੇ ਤਰ੍ਹਾਂ ਸੇਮ ਇੱਥੇ ਵੀ ਹੈ ਜੀ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਜੀ। ਆਹ ਏਰੀਆ ਜੀ ਦੇਖੋ, ਸਾਹਮਣੇ ਸਾਹਮਣੇ ਫੋਟੋਆਂ ਲੱਗੀਆਂ ਹੋਈਆਂ ਹੈ ਜੀ। ਤੇ ਆਹ ਏਰੀਆ ਆ, ਸਾਹਮਣੇ ਦੇਖ ਲਓ ਟ੍ਰੇਨ ਵਾ ਜੀ। ਤੇ ਇਹ ਟ੍ਰੇਨ ਦੀ ਇੱਕ ਯਾਦਗਾਰੀ ਰੱਖੀ ਹੋਈ ਆ। ਇਸ ਸਥਾਨ ਤੋਂ ਟ੍ਰੇਨ ਲਾਹੌਰ ਨੂੰ ਜਾਂਦੀ ਸੀ। ਜਦੋਂ ਵੰਡ ਹੋ ਗਈ, ਵੰਡ ਤੋਂ ਬਾਅਦ ਸਾਰਾ ਕੁਝ ਬੰਦ ਹੋ ਗਿਆ। ਲਾਹੌਰ ਪਾਕਿਸਤਾਨ ਉੱਧਰ ਰਹਿ ਗਿਆ, ਪੰਜਾਬ ਆਪਣਾ ਇੱਕ ਇੱਧਰ ਰਹਿ ਗਿਆ। ਇੱਕ ਪੰਜਾਬ ਇੱਧਰ ਆ, ਇੱਕ ਪੰਜਾਬ ਉੱਧਰ ਆ। ਸਿਰਫ ਫਰਕ ਕੀ ਆ? ਆਪਣੇ ਪੰਜਾਬ ਦਾ, ਆਪਣੇ ਕਲਚਰ ਦਾ। ਅੱਜ ਵੀ ਉੱਧਰ ਆਪਣੇ ਬਹੁਤ ਪੰਜਾਬੀ ਰਹਿੰਦੇ ਆ ਜਿਹੜੇ ਉਸ ਸਮੇਂ ਵਿਛੜ ਗਏ ਸੀ, ਘਰੋਂ ਚਲ ਗਏ ਸੀ। ਤੁਸੀਂ ਦੇਖ ਲਓ ਟ੍ਰੇਨ, ਆਹ ਟ੍ਰੇਨ ਆ ਜੀ, ਸ਼ਾਇਦ ਲੌਕ ਹੈ ਇਸ ਟਾਈਮ। ਛੱਬੀ ਅਠਾਨਵੇਂ, ਟ੍ਰੇਨ ਨੰਬਰ ਛੱਬੀ ਅਠਾਨਵੇਂ ਹਜੇ ਤੱਕ ਵੀ ਉੱਪਰ ਸਾਹਮਣੇ ਹੈ। ਮੈਂ ਚਾਹੂੰਗਾ ਕਿ ਦਿਖਾਇਆ ਜਾਵੇ ਇਹ। ਤੇ ਉਸੇ ਤਰ੍ਹਾਂ ਸਾਂਭ ਕੇ ਰੱਖੀ ਹੋਈ ਆ। ਜਿਸੇ ਤਰ੍ਹਾਂ ਆਹ ਟ੍ਰੇਨ ਦਾ ਦੇਖੋ ਜੀ ਸਾਹਮਣੇ, ਹਜੇ ਤੱਕ ਵੀ ਪੂਰੀ ਮਜ਼ਬੂਤੀ ਆ, ਪੂਰਾ ਆ ਉਸ ਤਰ੍ਹਾਂ ਪੁਰਾਣੀ ਸਮੇਂ ਵਾਂਗ ਉਹ ਟ੍ਰੇਨ ਵਾ। ਇੱਕ ਸਿਰਫ ਯਾਦਗਾਰੀ ਰੱਖੀ ਹੋਈ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਇਹ ਇੱਕ ਟ੍ਰੇਨ ਉਹ ਟ੍ਰੇਨ ਸੀ ਜਿਹਦੇ ਵਿੱਚੋਂ ਲਾਸਟ ਟਾਈਮ ਕਈਆਂ ਨੇ ਸਫ਼ਰ ਕੀਤਾ ਹੋਣਾ ਆ, ਕਈਆਂ ਦੇ ਦਾਦਿਆਂ ਨੇ, ਪੜਦਾਦਿਆਂ ਨੇ ਇਸ ਟ੍ਰੇਨ 'ਚ ਸਫ਼ਰ ਕੀਤਾ ਹੋਣਾ ਆ। ਉਹਨਾਂ ਨੂੰ ਯਾਦ ਹੋਣਾ ਕਿ ਇਸ ਟ੍ਰੇਨ 'ਚੋਂ ਅਸੀਂ ਉੱਤਰ ਕੇ ਆਏ ਸੀਗੇ, ਇਸ ਟ੍ਰੇਨ 'ਚੋਂ ਅਸੀਂ ਗਏ ਸੀਗੇ। ਤੇ ਸਾਹਮਣੇ ਇਹ ਪੁਲ ਸੀਗਾ, ਇਹ ਪੁਲ ਉਸ ਤੋਂ ਦੇਖੋ ਟ੍ਰੇਨ ਕਿਸੇ ਤਰ੍ਹਾਂ ਹਜੇ ਤੱਕ ਵੀ ਇਸ ਚੀਜ਼ ਨੂੰ ਰੱਖਿਆ ਹੋਇਆ ਆ। ਬਹੁਤ ਵਧੀਆ ਆ, ਇੱਕ ਦੇਖਣ ਯੋਗ ਸ਼ਲਾਘਾਯੋਗ ਚੀਜ਼ ਆ ਕਿ ਇੱਥੇ ਇਸ ਚੀਜ਼ ਨੂੰ ਡਿਸਕ੍ਰਾਈਬ ਕੀਤਾ ਗਿਆ ਆ ਬੱਚਿਆਂ ਨੂੰ ਦਿਖਾਉਣ ਵਾਸਤੇ। ਦੋਸਤੋ ਆਜੋ ਟ੍ਰੇਨ ਤੋਂ ਅੰਦਰ ਦਿਖਾਉਂਦੇ ਆ ਕੀ ਅੰਦਰਲਾ ਮਾਹੌਲ ਵਾ, ਅੰਦਰ ਜਾ ਕੇ ਚੈੱਕ ਕਰਦੇ ਆ। ਬਹੁਤ ਵਧੀਆ ਰੱਖਿਆ ਹੋਇਆ ਆ, ਕਿੱਦਾਂ ਮੇਨਟੇਨ ਕਰਕੇ ਆ ਹਨਾ, ਕਿੱਦਾਂ ਸਕਰੀਨਾਂ ਲੱਗੀਆਂ ਹੋਈਆਂ ਆ, ਏਸੀ ਆ, ਕਿਆ ਬਾਤ ਹੈ, ਸੁਵਿਧਾ ਪੂਰੀ ਆ। ਇਹ ਕਲਚਰ ਨੂੰ, ਇੱਕ ਟ੍ਰੇਨ ਨੂੰ ਸਾਂਭ ਕੇ ਰੱਖਿਆ ਹੋਇਆ ਆ ਜਿਸ ਤਰ੍ਹਾਂ ਪੁਰਾਣੇ ਸਮੇਂ ਦੀ ਆ।
ਵਧੀਆ ਚੀਜ਼ ਬਣੀ ਹੋਈ ਆ ਬਹੁਤ ਜ਼ਿਆਦਾ। ਚੱਲਦੇ ਆਂ ਜੀ। ਦੋਸਤੋ, ਆਹ ਦੇਖੋ ਸਾਹਮਣੇ ਜਿਹੜੀ ਆਪਾਂ ਗੱਲ ਕੀਤੀ ਸੀ ਨਾ ਗੋਲੀਆਂ ਦੀ, ਜਦੋਂ ਜੰਗ ਲੱਗੀ ਸੀ, ਆਹ ਗੋਲੇ, ਗੋਲੀਆਂ ਦੇ ਨਿਸ਼ਾਨ ਵਾ, ਗੋਲਿਆਂ ਦੇ ਨਿਸ਼ਾਨ ਵਾ। ਇਹਨਾਂ ਚੋਂ ਕਈ ਨਿਸ਼ਾਨ ਗੋਲੀਆਂ ਦੇ ਵੀ ਹੋਣਗੇ। ਸਾਹਮਣੇ ਦੇਖੋ ਕਿੱਦਾਂ ਕੰਧ ਖਰਾਬ, ਕਿੰਨੀ ਕੁ ਮਜ਼ਬੂਤੀ ਇਹਦੀ ਹੋਊਗੀ, ਕੰਧ ਹਜੇ ਤੱਕ ਵੀ ਟਿਕੀ ਹੋਈ ਆ। ਜਿਹੜੀ ਕੰਧ ਗੋਲਿਆਂ ਦੇ ਨਾਲ ਨਹੀਂ ਭੱਜੀ ਸੀਗੀ, ਉਹ ਅੱਜ ਵੀ ਮਜ਼ਬੂਤ ਇੱਥੇ ਹੈਗੀ ਆ। ਬਹੁਤ ਵਧੀਆ ਏਰੀਆ ਆ, ਬਹੁਤ ਵਧੀਆ ਸਾਂਭ ਕੇ ਰੱਖਿਆ ਹੋਇਆ ਆ। ਸਾਹਮਣੇ ਆਪਾਂ ਤੁਹਾਨੂੰ ਦੂਸਰੀ ਸਾਈਡ ਲੈ ਕੇ ਜਾਵਾਂਗੇ। ਇੱਥੋਂ ਟ੍ਰੇਨ ਚੱਲਦੀ ਹੁੰਦੀ ਸੀ, ਜਿਹੜਾ ਪੁਲ ਸੀ ਹੁਣ ਪੁਲ ਵੈਸੇ ਸਾਂਭ ਕੇ ਰੱਖਿਆ ਹੋਇਆ ਆ। ਇੱਧਰ ਪੁਲ ਵਾ, ਜਿਸ ਪੁਲ ਨੂੰ ਹਜੇ ਤੱਕ ਵੀ ਮੇਨਟੇਨ ਕਰਕੇ ਉਸੇ ਤਰ੍ਹਾਂ ਖੜਾ ਆ, ਬਟ ਉਹਦੇ ਉੱਪਰ ਰੇਲ ਪਟਰੀ ਚੱਕ ਦਿੱਤੀ ਗਈ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਾਂਦੀ ਸੀ। ਹੁਣ ਤਾਂ ਟ੍ਰੇਨ ਬੰਦ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੰਦਰ ਲੈ ਚੱਲਦੇ ਆ। ਤੇ ਸਾਹਮਣੇ ਤੁਸੀਂ ਦੇਖ ਲਓ, ਗਰਾਊਂਡ ਤਿਆਰ ਕੀਤੀ ਹੋਈ ਆ। ਤੇ ਸਾਹਮਣੇ ਦੋਸਤੋ, ਉਹ ਜਿਹੜਾ ਤੁਸੀਂ ਦੇਖ ਰਹੇ ਆ, ਇਹ ਸਾਹਮਣੇ ਪੁਲ ਹੁੰਦਾ ਸੀ ਉਸ ਸਮੇਂ ਸਮੇਂ ਦੇ ਵਿੱਚ ਜਦੋਂ ਰੇਲ ਗੱਡੀ ਜਾਂਦੀ ਹੁੰਦੀ ਸੀ ਤਾਂ ਇਸ ਸਥਾਨ ਤੋਂ ਲਾਹੌਰ ਨੂੰ ਟ੍ਰੇਨ ਜਾਂਦੀ ਹੁੰਦੀ ਸੀਗੀ, ਪਾਕਿਸਤਾਨ ਨੂੰ ਜਾਂਦੀ ਹੁੰਦੀ ਸੀਗੀ। ਤੇ ਆ ਵੀ ਨਿਸ਼ਾਨ ਹਜੇ ਤੱਕ ਬਰਕਰਾਰ ਵਾ, ਬਰਕਰਾਰ ਵਾ ਇਹ ਚੀਜ਼ਾਂ। ਇਹ ਮੇਰੇ ਹਿਸਾਬ ਨਾਲ ਗੋਲੀਆਂ ਦੇ ਨਿਸ਼ਾਨ ਆ, ਇਹ ਇਹ ਗੋਲੀਆਂ ਦੇ ਨਿਸ਼ਾਨ ਆ, ਗੋਲੀਆਂ ਦੇ ਨਿਸ਼ਾਨ ਆ। ਇੱਟਾਂ ਹਜੇ ਤੱਕ ਵੀ ਮਜ਼ਬੂਤ ਆ ਬਹੁਤ ਜ਼ਿਆਦਾ, ਚੂਨੇ ਦੀ ਲਪਾਈ ਕੀਤੀ ਹੋਈ ਹੈ ਇੱਟਾਂ ਦੇ ਉੱਪਰ। ਸਾਹਮਣੇ ਬਹੁਤ ਵੱਡੀ ਬਿਲਡਿੰਗ ਤਿਆਰ ਕੀਤੀ ਹੋਈ ਆ। ਤੇ ਦੋਸਤੋ, ਚੱਲਦੇ ਆ ਅੱਗੇ ਦੂਸਰੇ ਪਾਸੇ। ਇਹ ਸਿਰਫ ਇੱਕ ਇਤਿਹਾਸ ਦੱਸ ਰਹੇ ਆ ਬੱਚਿਆਂ ਨੂੰ, ਬੱਚਿਆਂ ਵਾਸਤੇ ਵੀਡੀਓ ਆ, ਬੱਚੇ ਦੇਖ ਸਕਦੇ ਆ ਵੀਡੀਓ, ਕਿਉਂਕਿ ਬੱਚਿਆਂ ਨੂੰ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਆ। ਸਾਡੇ ਜਿਹੜੇ ਸ਼ਹੀਦ ਆ, ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ, ਇਸ ਜਗ੍ਹਾ ਦੇ ਉੱਪਰ ਉਹਨਾਂ ਨੂੰ ਰੱਖਿਆ ਗਿਆ ਸੀ, ਇੱਥੇ ਉਹਨਾਂ ਨੂੰ ਪਾਇਆ ਗਿਆ ਸੀ ਜਦੋਂ ਉਹ ਸ਼ਹੀਦ ਹੋਏ ਆ। ਇੱਥੇ ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਆ। ਅੱਗੇ ਚੱਲਦੇ ਆ। ਸਾਹਮਣੇ ਦੇਖੋ ਤੁਸੀਂ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ ਸਾਹਮਣੇ। ਦੇਸ਼ ਨੂੰ ਆਜ਼ਾਦੀ ਇਹਨਾਂ ਨੇ ਦਵਾਈ ਸੀਗੀ, ਜਿਹੜੀ ਅੱਜ ਹਰੇਕ ਕੌਮ ਦਾ ਹਰੇਕ ਇੱਕ ਜਿਨ੍ਹਾਂ ਨੇ ਆਪਣੇ ਕੌਮ ਦੇ ਵਾਸਤੇ ਬਲੀਦਾਨ ਦਿੱਤਾ, ਆਪਣੀ ਜ਼ਿੰਦਗੀ ਵਾਰਤੀ, ਜਿਹੜੀ ਸ਼ਹੀਦਾਂ ਵਾਸਤੇ ਹਰ ਟਾਈਮ ਚੱਲਦੀ ਆ, ਉਹ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਆ, ਦੇਖੋ ਕਿੱਦਾਂ ਪਾਣੀ ਸਾਫ਼ ਰੱਖਿਆ ਹੋਇਆ ਆ, ਇੱਕ ਵਧੀਆ। ਦੋਸਤੋ, ਉਹਨਾਂ ਦੀ ਇੱਕ ਅਮਰ ਜੋਤ ਆ ਇਹ। ਇਹ ਇਨਕਲਾਬ ਜਿੰਦਾਬਾਦ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਦੀ ਇੱਕ ਜੋਤ ਵਾ, ਜੀਵਨ ਜੋਤ ਆ, ਜਿਹਨੂੰ ਹਜੇ ਤੱਕ ਵੀ ਬਰਕਰਾਰ ਰੱਖਿਆ ਗਿਆ। ਸਾਹਮਣੇ ਦੇਖੋ ਕਿੱਦਾਂ ਇਸ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ ਆ। ਇਹ ਕਹਿੰਦੇ ਚੌਵੀ ਘੰਟੇ ਲਗਾਤਾਰ ਇਸੇ ਤਰ੍ਹਾਂ ਚੱਲਦੀ ਹੈ ਜੀ, ਉਹਨਾਂ ਦੀ ਜੋਤੀ ਲਗਾਤਾਰ ਇਸੇ ਤਰ੍ਹਾਂ ਚੱਲਦੀ ਹੈ ਜੀ। ਤੇ ਚੱਲਦੇ ਆ ਜੀ। ਦੋਸਤੋ, ਤੁਸੀਂ ਦੇਖ ਲਓ, ਸਟੇਸ਼ਨ ਵਾ ਇਹ ਪੁਰਾਣੇ ਸਮੇਂ ਦਾ, ਪਰ ਇਹਦੀ ਬਣਤਰ ਇਸ ਹਿਸਾਬ ਨਾਲ ਆ ਜਿੱਦਾਂ ਕਿਸੇ ਮਹਾਰਾਜੇ ਦਾ ਕਿਲ੍ਹਾ ਹੁੰਦਾ ਆ। ਵੱਡੀਆਂ ਵੱਡੀਆਂ ਪੌੜੀਆਂ, ਇੰਨੀਆਂ ਵੱਡੀਆਂ ਵੱਡੀਆਂ ਕੰਧਾਂ ਹੈ। ਰੇਲਵੇ ਸਟੇਸ਼ਨ ਸੀ ਇਹ।
ਤੁਸੀਂ ਦੇਖ ਲਓ ਫਿਰ ਵੀ ਉਸ ਸਮੇਂ ਦੇ ਵਿੱਚ ਕਿੱਦਾਂ ਇਹਨੂੰ ਮੇਨਟੇਨ ਕਰਕੇ ਰੱਖਿਆ ਹੋਊਗਾ ਗੋਰਿਆਂ ਵੱਲੋਂ। ਉਸ ਸਮੇਂ ਦੇ ਸਾਹਮਣੇ ਪੁਲ ਸੀਗਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਪੁਲ ਹੁੰਦਾ ਸੀਗਾ। ਬਣਤਰ ਆ ਪੁਲ ਦੀ ਹਜੇ ਤੱਕ ਵੀ। ਇੱਦਾਂ ਹੀ ਪਿੱਛੋਂ ਸ਼ਹਿਰ ਵੱਲੋਂ ਆਉਂਦਾ ਆ, ਇੱਦਾਂ ਅੱਗੇ ਪਾਕਿਸਤਾਨ ਵੱਲ ਹਜੇ ਤੱਕ ਸਾਂਭ ਕੇ ਰੱਖਿਆ ਹੋਇਆ। ਉੱਧਰ ਵੀ ਇਸੇ ਤਰ੍ਹਾਂ ਆ, ਵੱਡੀਆਂ ਵੱਡੀਆਂ ਕੰਧਾਂ ਆ। ਦੋਸਤੋ, ਜਿਹੜੀਆਂ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਜੋ ਸਾਹਮਣੇ ਖਿੜਕੀਆਂ ਖਿੜਕੀਆਂ ਨਹੀਂ ਸੀ ਇੱਥੋਂ ਜਿਹੜੀ ਆਰਮੀ ਆ ਸੁਰੱਖਿਆ ਵਾਸਤੇ ਖੜੀ ਰਹਿੰਦੀ ਸੀ ਹਰ ਵੇਲੇ, ਤਾਂ ਕਰਕੇ ਜਿਹੜੀਆਂ ਕੰਧਾਂ ਰੱਖੀਆਂ ਹੋਈਆਂ ਆ। ਕਿਹੋ ਜਿਹੀ ਦੀਵਾਰ ਵਾ ਇੰਨੀ ਮਜ਼ਬੂਤੀ ਵਾਲੀ। ਸੇਮ ਦੂਸਰੀ ਸਾਈਡ ਵੀ ਇਦਾਂ ਹੀ ਆ ਕਿ ਆਪਣੀ ਇਹ ਮੈਨੂੰ ਲੱਗਦਾ ਉਸ ਸਮੇਂ ਦੀ ਸ਼ਾਇਦ ਲਿਫਟ ਹੋਊਗੀ ਉਸ ਸਮੇਂ ਦੀ, ਇੱਥੋਂ ਲੋਕੀ ਹੋਣਗੇ। ਬਾਕੀ ਪਤਾ ਨਹੀਂ ਇਸ ਟਾਈਮ ਕੀ ਆ, ਪੁਰਾਣਾ ਕੋਈ ਇੱਥੇ ਸਾਨੂੰ ਮੌਜੂਦ ਵੀ ਹੈ ਨਹੀਂਗਾ। ਤੇ ਚਲੋ ਚੱਲਦੇ ਹਾਂ ਦੂਸਰੇ ਪਾਸੇ ਜੀ, ਹੋਰ ਤੁਹਾਨੂੰ ਦੂਸਰੀ ਸਾਈਡ ਵੀ ਲੈ ਕੇ ਜਾਵਾਂਗੇ। ਦੇਖ ਲਓ ਕਿਸ ਤਰ੍ਹਾਂ ਕਿਲੇ ਵਾਂਗ ਲੱਗਦਾ, ਜਿੱਦਾਂ ਕਿਲਾ ਹੁੰਦਾ ਵੱਡਾ, ਮਜ਼ਬੂਤੀ ਦਾ ਕਿਲਾ ਹੁੰਦਾ ਆ। ਚੱਲਦੇ ਹਾਂ ਜੀ ਅੱਗੇ। ਦੋਸਤੋ, ਉੱਨੀ ਸੌ ਪੈਂਹਠ ਦਾ ਨਕਸ਼ਾ ਛੋਟਾ ਜਿਹਾ ਇੱਕ ਸਾਹਮਣੇ, ਲਾਹੌਰ ਤੋਂ ਫਿਰੋਜ਼ਪੁਰ ਨੂੰ ਜਿਹੜੀ ਪਟੜੀ ਜਾਂਦੀ ਹੁੰਦੀ ਸੀ ਉਹ ਇਸੇ ਤਰ੍ਹਾਂ ਸੀਗੀ। ਇਹ ਦਰਿਆ ਆ ਜਿਹੜਾ ਸਾਹਮਣੇ, ਇਹ ਦਰਿਆ ਹੁੰਦਾ ਸੀ। ਇਹ ਰਾਜਸਥਾਨ ਨੂੰ ਜਿਹੜੀ ਨਹਿਰ ਜਾਂਦੀ ਹੁੰਦੀ ਸੀ ਉਹ ਵਾਲੀ ਚੀਜ਼ ਵਾ। ਇਹ ਇੱਕ ਬਹੁਤ ਹੀ ਵਧੀਆ ਸਟਰਕਚਰ ਤਿਆਰ ਕੀਤਾ ਗਿਆ ਆ ਸਾਹਮਣੇ। ਇਹ ਨਾਰਥ ਵਿੱਚ ਪੈਂਦਾ ਸੀਗਾ, ਲਾਹੌਰ ਤੋਂ ਫਿਰੋਜ਼ਪੁਰ ਵਾਲੀ। ਇਹ ਦੋਸਤੋ ਇੱਕ ਸਾਡਾ ਸੱਭਿਆਚਾਰ, ਸਾਡਾ ਪੁਰਾਣੀਆਂ ਸਾਡੀਆਂ ਜਿਹੜੀ ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ ਆ, ਜੋ ਲੋਕਾਂ ਨੂੰ ਪਤਾ ਨਹੀਂ ਹੈਗੀ ਕਿ ਇੱਥੋਂ ਕਦੀ ਟ੍ਰੇਨ ਵੀ ਚੱਲਦੀ ਹੁੰਦੀ ਸੀ। ਬਹੁਤ ਲੋਕਾਂ ਨੇ ਇੱਥੋਂ ਸਫ਼ਰ ਕੀਤਾ ਆ, ਪਿਸ਼ਾਵਰ ਤੋਂ ਬੰਬੇ ਤੱਕ ਸਫ਼ਰ ਕੀਤਾ ਹੋਇਆ ਹੈ। ਜਿਹੜੇ ਵੱਡੇ ਵੱਡੇ ਐਕਟਰ ਵਾ ਉਹ ਜਾਂ ਜਿਹੜੇ ਹੁਣ ਗੁਜ਼ਰ ਚੁੱਕੇ ਆ, ਉਹਨਾਂ ਨੇ ਬਹੁਤ ਜ਼ਿਆਦਾ ਸਫ਼ਰ ਕੀਤਾ ਹੋਇਆ ਹੈ। ਚੱਲਦੇ ਹਾਂ ਜੀ ਅੱਗੇ। ਦੋਸਤੋ, ਇਹ ਸੀ ਅੱਜ ਦਾ ਬਲੌਗ, ਪੁਰਾਣਾ ਰੇਲਵੇ ਸਟੇਸ਼ਨ, ਭਗਤ ਸਿੰਘ ਦੀ ਸਮਾਧ, ਉਹਨਾਂ ਦੀ ਜੋਤ ਹਜੇ ਤੱਕ ਵੀ ਚੱਲਦੀ ਆ। ਪੁਰਾਣਾ ਤੁਹਾਨੂੰ ਪੁਲ ਦਿਖਾਇਆ ਜਿਹੜਾ ਇੱਥੋਂ ਲਾਹੌਰ ਨੂੰ ਜਾਂਦਾ ਤੇ ਲਾਹੌਰ ਨੂੰ ਕਿਸੇ ਟਾਈਮ ਰੇਲ ਗੱਡੀ ਬੰਬੇ ਜਾਂਦੀ ਹੁੰਦੀ ਸੀਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਮੇਰੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਗਾਂਹ ਹੋਰ ਵਧਾਇਓ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਿਓ। ਬਹੁਤ ਅਲੱਗ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਧੰਨਵਾਦ।